ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਆ ਜੀ ਅੱਜ। ਤੇ ਪਿਓਰ ਲਿਨਨ ਕਾਟਨ ਦੇ ਵਿੱਚ ਸੂਟ ਹੋਣਗੇ, ਬਟ ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ। ਤੇ ਪ੍ਰਾਈਸ ਹੈਗਾ ਅੱਜ ਦਾ 3500, 3500 ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ। ਤੇ ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ 3-3 ਮੀਟਰ ਬਾਟਮ ਦੇ ਨਾਲ ਤੇ ਪੂਰੇ 2.5 ਮੀਟਰ ਦੁਪੱਟੇ ਦੇ ਨਾਲ। ਬਹੁਤ ਸੋਹਣੇ ਸੂਟ ਹੁੰਦੇ ਜੀ ਰਾਮਟੈਕਸ ਬ੍ਰਾਂਡ ਦੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਤੇ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਬੁੱਕ ਕਰਾਉਂਦੇ ਹੋ, ਸੂਟ ਦੀ ਪੇਮੈਂਟ ਕਰਦੇ ਹੁੰਦੇ ਹੋ, ਤਾਂ ਉਸੇ ਟਾਈਮ ਆਪਣਾ ਐਡਰੈਸ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਪਹਿਲਾਂ ਹੀ ਕਨਫਰਮ ਕਰਾ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਤੇ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਹੁੰਦੇ, ਬਾਹਰ ਵਾਲੇ ਕਸਟਮਰਸ ਨੇ ਜਾਂ ਇੰਡੀਆ ਦੇ ਕਿਸੇ ਵੀ ਉਰੇ ਕਸਟਮਰਸ ਨੇ, ਸਟਿਚ ਕਰਾ ਕੇ ਵੀ ਤੁਸੀਂ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਤਾਂ ਤੁਸੀਂ ਮੰਗਾ ਹੀ ਸਕਦੇ ਹੋ ਜੀ ਸੂਟ। ਤੇ ਬੜੇ ਪਿਆਰੇ ਸੂਟ ਹੋਣਗੇ ਰਾਮਟੈਕਸ ਬ੍ਰਾਂਡ ਦੇ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ, ਰਸਟ ਕਲਰ ਦੇ ਵਿੱਚ ਹੈ ਜੀ। ਮੇਨ ਕਲਰ ਹੈਗਾ ਅੱਜ ਦਾ ਰਸਟ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ। ਤਾਂਬੇ ਰੰਗਾ ਰੰਗ ਕਹਿ ਸਕਦੇ ਆ ਇਹਨਾਂ ਨੂੰ, ਜਿਨ੍ਹਾਂ ਨੂੰ ਰਸਟ ਨਹੀਂ ਸਮਝ ਆਉਣਾ। ਤਾਂਬੇ ਰੰਗੇ ਰੰਗ ਦੇ ਵਿੱਚ ਸੂਟ ਹੈ ਤੇ ਬਹੁਤ ਪਿਆਰੀ ਪ੍ਰਿੰਟਿੰਗ। ਪਰ ਮੈਂ ਪ੍ਰਿੰਟ ਪਿੱਛੇ ਤੋਂ ਤੁਹਾਨੂੰ ਪੂਰਾ ਦਿਖਾਨੀ ਆ ਇਹਦਾ ਸ਼ਰਟ ਦਾ। ਬਹੁਤ ਸੋਹਣਾ, ਥੋੜੇ ਵੱਡੇ ਪ੍ਰਿੰਟ ਦੇ ਵਿੱਚ ਸੋਬਰ ਜਿਹੇ ਕਲਰਾਂ ਦੇ ਨਾਲ ਇਹ ਹੈਗਾ ਆਪਣਾ ਪ੍ਰਿੰਟ ਇਹਦਾ ਸ਼ਰਟ ਦਾ। ਤੇ ਫਰੰਟ ਤੇ ਇਹਨਾਂ ਨੇ ਪੈਚ ਲਗਾ ਕੇ ਪਲੇਨ ਸੈਲਫ ਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ, ਲੇਸਿਸ ਦੇ ਨਾਲ ਇਹ ਐਡ ਕੀਤੀ ਹੋਈ ਹੈ ਉਹ। ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਕੋਈ ਟਰਾਂਸਪੇਰੈਂਟ ਨਹੀਂ ਹੈਗਾ ਇਹ ਬਿਲਕੁਲ। ਨੀਚੇ ਵੀ ਕੱਪੜਾ ਰੱਖਿਆ ਹੋਇਆ ਨਾਲ ਜਦੋਂ ਲੇਸ ਲਗਾਈ ਹੋਈ ਹੈ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈਗਾ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਸੂਟ ਬਣਨਾ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹ ਜਿੱਥੋਂ ਵੀ ਤੁਸੀਂ ਸਟਿਚ ਕਰਾਓਗੇ। ਤੇ ਵਿੱਚ ਹੈਗਾ ਸਾਰਾ ਇਹ ਵਰਕ, ਬਹੁਤ ਸੋਹਣਾ ਬਰੀਕੀ ਸਾਰੀ ਸ਼ਰਟ ਦੇ ਵਿੱਚ ਵਰਕ ਹੋਇਆ ਇਹਦੇ ਤੇ। ਤੇ ਘੇਰੇ ਤੇ ਪੂਰਾ ਹੈਵੀ ਵਰਕ ਹੈ ਜੀ, ਬਹੁਤ ਸੋਹਣਾ। ਘੇਰੇ ਤੇ ਨਾਲੇ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਨਾਲੇ ਵਰਕ ਹੈ ਜੀ ਘੇਰੇ ਤੇ ਵੀ। ਬਹੁਤ ਸੋਹਣਾ ਸੂਟ ਹੈ ਇਹ ਰਸਟ ਕਲਰ ਦੇ ਵਿੱਚ, ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਅੱਜ ਦੇ। ਤੇ ਨਾਲ ਹੈਗੀ ਹੈ ਇਸ ਦੇ ਪਲੇਨ ਬਾਟਮ, ਕੈਮਰਿਕ ਕਾਟਨ ਦੇ ਵਿੱਚ ਹੀ ਪਲੇਨ ਬਾਟਮ ਹੈ। 3-3 ਮੀਟਰ ਦੀਆਂ ਬਾਟਮਸ ਹੋਣਗੀਆਂ ਸਾਰੇ ਸੂਟਾਂ ਦੇ ਨਾਲ, 2.5 ਮੀਟਰ ਦੀ ਸ਼ਰਟ ਤੇ ਨਾਲ ਹੈਗਾ ਮਸਲੀਨ ਦੇ ਵਿੱਚ ਦੁਪੱਟਾ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਹੈ ਤੇ ਦੁਪੱਟੇ ਤੇ ਵੀ ਵਰਕ ਹੈ ਜੀ। ਇਹ ਦੇਖੋ, ਬਹੁਤ ਸੋਹਣਾ ਪੈਚ ਵਰਕ, ਬਹੁਤ ਪਿਆਰੀ ਹੈ, ਸੌਫਟ, ਬਿਲਕੁਲ ਸੌਫਟ ਦੇ ਵਿੱਚ ਨੈਟ ਵਾਲਾ ਫੈਬਰਿਕ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਪੱਲਿਆਂ ਤੇ। ਇਹ ਸਾਰਾ ਪੈਚ ਵਰਕ ਹੈ ਜੀ, ਬਹੁਤ ਸੋਹਣਾ ਪੈਚ ਵਰਕ ਹੋਇਆ।
ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਜ਼ਿਆਦਾ ਖਲਾਰਾ ਜਿਹਾ ਨਹੀਂ ਹੈਗਾ ਦੁਪੱਟੇ ਤੇ, ਔਡ ਨਹੀਂ ਲੱਗ ਰਿਹਾ, ਵਿੱਚ ਪਲੇਨ ਹੈ ਤੇ ਪੱਲਿਆਂ ਤੇ ਡਿਜ਼ਾਈਨਿੰਗ ਬਹੁਤ ਪਿਆਰੀ ਹੋਈ ਹੈ, ਨੈਟ ਦੇ ਨਾਲ ਪੈਚ ਵਰਕ ਹੋਇਆ। ਪ੍ਰੋਪਰ ਫਿਨਿਸ਼ਿੰਗ ਨਾਲ ਦੀ ਪੱਟੀ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣੀ ਪਾਈਪਿੰਗ ਕੱਢੀ ਹੋਈ ਹੈ। ਬੜਾ ਪਿਆਰਾ ਇਹ ਸੂਟ ਦਾ ਕਲਰ ਕੰਬੀਨੇਸ਼ਨ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਰਹਿਣਾ ਅੱਜ ਦੇ ਸਾਰੀ ਵੀਡੀਓ ਦਾ। ਇਹਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਇੱਕ ਡਿਜ਼ਾਈਨ ਦੇ ਵਿੱਚ ਦੋ ਦੋ ਸੂਟ ਦਿਖਾਉਣੇ ਆ। ਇਹ ਸੇਮ ਡਿਜ਼ਾਈਨ ਦੇ ਵਿੱਚ ਜਿਹੜਾ ਰਸਟ ਕਲਰ ਦਿਖਾਇਆ, ਇਹਦੇ ਵਿੱਚ ਹੀ ਹੈਗਾ ਯੈਲੋ ਕਲਰ। ਸੇਮ ਦੇ ਵਿੱਚ ਹੀ ਯੈਲੋ ਕਲਰ ਹੈ। ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਕਲਰ ਬਹੁਤ ਸੋਹਣਾ ਮਸਟਰਡ ਯੈਲੋ ਕਲਰ ਹੈ। ਸਾਰਾ ਹੀ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਤੇ ਘੇਰੇ ਤੇ ਸਾਰਾ ਵਰਕ ਹੈ ਜੀ। ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਨਾਲ ਪਿਓਰ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ 3 ਮੀਟਰ ਦੀ ਬਾਟਮ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਪਿਓਰ ਲਿਨਨ ਕਾਟਨ ਦੇ ਵਿੱਚ ਸੂਟ। ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਤੇ ਪੱਲਿਆਂ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਬਹੁਤ ਸੋਹਣੀ ਸੌਫਟ ਨੈਟ ਯੂਜ਼ ਕਰਕੇ ਸਾਰਾ ਪੈਚ ਵਰਕ ਕੀਤਾ ਹੋਇਆ। ਪੂਰਾ 2.5 ਮੀਟਰ ਦਾ ਦੁਪੱਟਾ, ਅਲੱਗ ਜਿਹੀ ਚੀਜ਼ ਹੈ, ਬਹੁਤ ਸੋਹਣਾ। ਜਿਨ੍ਹਾਂ ਤੇ ਸਿਰ ਤੇ ਲੈਣਾ ਹੁੰਦਾ ਦੁਪੱਟਾ, ਉਹਨਾਂ ਲਈ ਬੈਸਟ ਸੂਟ ਹੁੰਦੇ ਜੀ, ਜਿਹੜਿਆਂ ਦੇ ਨਾਲ ਮਸਲੀਨ ਦੇ ਦੁਪੱਟੇ ਹੁੰਦੇ ਕਿ ਬਿਲਕੁਲ ਨਹੀਂ ਫਿਸਲਦੇ। ਉੱਪਰੋਂ ਇਹ ਸਾਰੀ ਫਿਨਿਸ਼ਿੰਗ ਕੀਤੀ ਹੋਈ ਹੈ, ਇਹਦੇ ਨਾਲ ਦੁਪੱਟਾ ਸਿਰ ਤੇ ਟਿਕ ਜਾਂਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ। ਨੈਕਸਟ ਪ੍ਰਿੰਟ ਤੇ ਨੈਕਸਟ ਕਲਰ ਸ਼ੁਰੂ ਕਰਦੇ ਹਾਂ। ਹੋਣਗੇ ਪਿਓਰ ਲਿਨਨ ਕਾਟਨ ਦੇ ਵਿੱਚ ਸਾਰੇ ਸੂਟ, Ramtex brand ਦੇ। ਬੜਾ ਸੋਹਣਾ ਪਿਆਜੀ ਜਿਹਾ ਕਲਰ, ਲਾਈਟ ਬਿਲਕੁਲ ਪੇਸਟਲ ਜਿਹਾ ਕਲਰ ਹੈ ਸੂਟ ਦਾ ਬੇਸ ਜਿਹੜਾ ਪਿੰਕ ਟੋਨ ਤੇ, ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਇਹਦਾ ਵੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟ ਦੀ। ਸੈਂਟਰ ਪੈਨਲ ਡਿਜ਼ਾਈਨ ਦੇ ਨਾਲ, ਲੇਸਿਸ ਦੇ ਨਾਲ ਬਹੁਤ ਪਿਆਰਾ ਨੀਚੇ ਇਹ ਨੈਕ ਬਣੀ ਹੋਈ ਹੈ ਬੜੀ ਪਿਆਰੀ, ਸਾਰਾ ਵਰਕ ਹੈ ਜੀ ਬਰੀਕੀ। ਇਹ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ ਸੈਂਟਰ 'ਚ, ਇਹ ਸਾਰਾ ਵਰਕ ਕੀਤਾ ਹੋਇਆ, ਨੀਚੇ ਘੇਰੇ ਤੱਕ ਵਰਕ ਹੈ। ਦੇਖੋ ਕਿੰਨਾ ਪਿਆਰਾ ਧਾਗੇ ਦਾ ਕੰਮ ਹੋਇਆ, ਹਲਕਾ ਹਲਕਾ ਹੈਂਡ ਵਰਕ ਵੀ ਕੀਤਾ ਹੋਇਆ ਜੀ ਵਿੱਚ, ਨੋਟ ਵਰਕ ਜਿਹੜਾ ਹੈਂਡ ਵਰਕ ਦੇ ਹੱਥ ਦੇ ਨਾਲ ਕਰਦੇ ਆ, ਉਹ ਸਾਰਾ ਕੀਤਾ ਹੋਇਆ ਇਹਦੇ ਵਿੱਚ ਸੇਮ ਡਾਰਕ ਥ੍ਰੈਡ ਦੇ ਨਾਲ, ਤੇ ਘੇਰੇ ਤੇ ਪਿੰਟੈਕਸ ਲੇਸਿਸ ਦੀ ਡਿਜ਼ਾਈਨਿੰਗ ਹੈ। ਬੜਾ ਪਿਆਰਾ, ਇੱਥੋਂ ਦੇਖ ਸਕਦੇ ਹੋ ਪੂਰਾ ਸੂਟ ਤੁਸੀਂ, ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਤੇ ਨਾਲ ਪਲੇਨ ਬਾਟਮ 3 ਮੀਟਰ ਦੀ ਪਿਓਰ ਕੈਮਰਿਕ ਕਾਟਨ ਦੇ ਵਿੱਚ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। 3 ਮੀਟਰ ਦੀ ਬਾਟਮ ਹੈ ਜੀ।
ਤੇ ਨਾਲ ਹੈਗੇ ਆ ਪਿਓਰ ਮਸਲੀਨ ਦੇ ਦੁਪੱਟੇ। ਇਹਦਾ ਕੰਟਰਾਸਟ ਦੇ ਵਿੱਚ ਹੈ ਜੀ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਦੁਪੱਟਾ, ਵਿੱਚ ਪਲੇਨ ਹੈ ਤੇ ਪੱਲਿਆਂ ਦੀ ਡਿਜ਼ਾਈਨਿੰਗ ਦੇਖੋ, ਕਿੰਨਾ ਹੈਵੀ ਵਰਕ ਪੱਲੇ ਤੇ ਹੋਇਆ। ਦੇਖੋ, ਇਹ ਸਾਰਾ ਵਰਕ ਹੈ ਬਹੁਤ ਸੋਹਣਾ, ਬਰੀਕੀ ਧਾਗੇ ਦੇ ਨਾਲ ਲੇਸਿਸ ਦੀ ਡਿਜ਼ਾਈਨਿੰਗ ਹੈ ਵਿੱਚ ਤੇ ਲਾਈਟ ਕਲਰ, ਜਿਵੇਂ ਸੂਟ ਦਾ ਬੇਸ ਕਲਰ ਐਡ ਕਰਕੇ ਸਾਰੀ ਇਹ ਵਰਕ ਕੀਤਾ ਹੋਇਆ। ਦੋਨੋਂ ਪੱਲਿਆਂ ਤੇ ਵਰਕ ਹੈ। ਬਹੁਤ ਪਿਆਰਾ ਸੂਟ ਬਣਿਆ। 3500 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਆਪਣੇ ਸਾਰੇ ਸੂਟ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੁਣ ਨੈਕਸਟ ਕਲਰ ਦਿਖਾਣੀ ਹੈ। ਬੜਾ ਸੋਹਣਾ ਪਿਸਤਾ ਟੋਨ ਤੇ ਹੈ ਇਹ ਵਾਲਾ ਸੂਟ ਆਪਣਾ। ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਬਿਲਕੁਲ ਲੇਟੈਸਟ ਸੂਟ ਆਪਣੇ ਰਾਮਟੈਕਸ ਬ੍ਰਾਂਡ ਦੇ, ਪਿਓਰ ਲਿਨਨ ਕਾਟਨ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣਨੇ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣੇ। ਤੇ ਇਹ ਨੈਕ ਤੇ ਆ ਜਾਣਾ ਜੀ ਵਰਕ, ਉਰੇ ਨੈਕ ਬਣ ਜਾਣੀ ਹੈ ਉੱਪਰ ਤੇ ਲੇਸਿਸ ਦੀ ਡਿਜ਼ਾਈਨਿੰਗ, ਬਹੁਤ ਪਿਆਰਾ ਸਾਰਾ ਇਹ ਵਰਕ ਕੀਤਾ ਹੋਇਆ, ਹਲਕਾ ਹਲਕਾ ਹੈਂਡ ਵਰਕ ਕੀਤਾ ਹੋਇਆ ਵਿੱਚ ਤੇ ਬੜਾ ਸੋਹਣਾ ਪੱਲੇ ਤੇ ਵੀ ਪਿੰਟੈਕਸ ਕਰ ਲੇਸ ਪਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ, ਕਲਰ ਬੜਾ ਪਿਆਰਾ ਇਹਦਾ। 3-3 ਮੀਟਰਸ ਦੀਆਂ ਬਾਟਮਸ ਨਾਲ ਤੇ ਨਾਲ ਪਿਓਰ ਮਸਲੀਨ ਦੇ ਦੁਪੱਟੇ। ਇਹ ਹੈਗਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਜੀ, ਬਹੁਤ ਪਿਆਰਾ ਪੱਲੇ ਤੇ ਵਰਕ ਹੈ। ਇਹ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਸਾਰਾ ਵਰਕ ਕੀਤਾ ਹੋਇਆ। ਬਹੁਤ ਖੁੱਲੇ ਪੂਰੇ ਦੁਪੱਟੇ, ਪੂਰੇ 2.5 ਮੀਟਰ ਦਾ ਦੁਪੱਟਾ ਹੈ ਜੀ ਆਪਣਾ, ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਬੜੇ ਪਿਆਰੇ ਸੂਟ। ਇਹ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ ਇਹਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ ਅੱਜ ਦੇ ਸਾਰੇ ਸੂਟਾਂ ਦਾ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਯੈਲੋ ਕਲਰ ਦੇ ਵਿੱਚ ਹੈ। ਇਹ ਦੇਖੋ, ਯੈਲੋ ਕਲਰ ਦੇ ਵਿੱਚ ਬਹੁਤ ਪਿਆਰੀ ਪ੍ਰਿੰਟਿੰਗ, ਬਹੁਤ ਸੋਹਣਾ ਪ੍ਰਿੰਟ ਹੈ ਤੇ ਇਹ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬਹੁਤ ਪਿਆਰਾ ਇਹ ਵਰਕ ਕੀਤਾ ਹੋਇਆ। ਵਰਕ ਵੀ ਬਹੁਤ ਜ਼ਿਆਦਾ ਕੋਈ ਉਧੜਨਾ ਨਹੀਂ ਹੈਗਾ, ਇਹ ਬਿਲਕੁਲ ਖਰਾਬ ਨਹੀਂ ਹੋਣਾ ਵਰਕ, ਬਹੁਤ ਸੋਹਣਾ ਵਰਕ ਹੈ। ਤੇ ਨੀਚੇ ਘੇਰੇ ਤੱਕ ਬਹੁਤ ਪਿਆਰਾ ਇਹ ਸਾਰਾ ਵਰਕ ਹੈ ਜੀ। ਇਹ ਦੇਖੋ, ਬਹੁਤ ਪਿਆਰਾ ਵਰਕ ਹੈ ਤੇ ਨੀਚੇ ਪਿੰਟੈਕਸ ਵਗੈਰਾ ਪਾ ਕੇ ਲੇਸ ਦੀ ਡਿਜ਼ਾਈਨਿੰਗ ਹੈ ਤੇ ਨੀਚੇ ਵੀ ਲੇਸ ਲੱਗੀ ਹੋਈ ਹੈ। ਦੇਖੋ, ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ ਪੂਰੇ ਦੀ।
ਪਿਆਰਾ ਸੂਟ ਯੈਲੋ ਕਲਰ ਦੇ ਵਿੱਚ ਤੇ ਪਿਓਰ ਮਸਲੀਨ ਦਾ ਦੁਪੱਟਾ। ਤੇ ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ ਸਾਰੇ ਦੁਪੱਟੇ ਤੇ। ਇਹ ਦੇਖੋ, ਬਹੁਤ ਇਹ ਸਾਰਾ ਵਰਕ ਹੈ ਜੀ ਦੁਪੱਟੇ 'ਚ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਸਾਰਾ ਵਰਕ ਕੀਤਾ ਹੋਇਆ, ਨਾਲ ਕੱਟ ਵਰਕ ਵੀ ਹੈ। ਬਹੁਤ ਪਿਆਰਾ, ਦੋਨੋਂ ਪੱਲਿਆਂ ਤੇ ਹੈ ਸੇਮ ਵਰਕ। ਪੂਰਾ ਦੁਪੱਟਾ, ਪਿੱਛੇ ਦੁਪੱਟਾ ਦੇਖੋ, ਬਹੁਤ ਪਿਆਰਾ ਸੂਟ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਤੇ ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹਦੀ ਸੂਟ ਦੀ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਆਪਣੇ ਕੋਲ ਹੈਗਾ ਪੀਚ ਕਲਰ, ਸੇਮ ਦੇ ਵਿੱਚ ਹੀ ਹੈ, ਪੀਚ ਕਲਰ ਹੈ। ਬਹੁਤ ਸੋਹਣਾ ਵਰਕ, ਨੀਚੇ ਤੱਕ ਸਾਰਾ ਵਰਕ ਕੀਤਾ ਹੋਇਆ ਇਹ। ਇਹ ਸੇਮ ਜਿਹੜਾ ਮੈਂ ਤੁਹਾਨੂੰ ਯੈਲੋ ਦਿਖਾਇਆ, ਸੇਮ ਯੈਲੋ ਦੇ ਨਾਲ ਦਾ ਸੂਟ ਹੈ ਤੇ ਨਾਲ ਹੈਗਾ ਬਹੁਤ ਪਿਆਰਾ ਡਿਜ਼ਾਈਨ, ਕਿਉਂਕਿ ਦੋ ਦੋ ਸੂਟ ਹੈ ਜੀ ਇੱਕ ਇੱਕ ਡਿਜ਼ਾਈਨ ਦੇ ਵਿੱਚ। ਇਹ ਜਿਹੜਾ ਯੈਲੋ ਦਿਖਾਇਆ, ਸੇਮ ਯੈਲੋ ਦੇ ਨਾਲ ਦਾ ਸੂਟ ਹੈ, ਪੀਚ ਕਲਰ ਹੈ। ਬੜਾ ਪਿਆਰਾ ਵਰਕ, ਬਹੁਤ ਸੋਹਣਾ ਕੁਝ ਡਿਫਰੈਂਟ ਵਰਕ ਕੀਤਾ ਹੋਇਆ ਇਹਦੇ ਪੂਰੇ ਸੂਟ ਦੇ ਵਿੱਚ। ਇਹ 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ ਅੱਜ ਦਾ ਆਪਣਾ ਸਾਰੇ ਸੂਟਾਂ ਦਾ। ਇਹ ਦੋ ਸੂਟ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ, ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਬੜਾ ਸੋਹਣਾ ਬਲੂ ਪਰਪਲ ਕਲਰ ਹੈ ਤੇ ਪ੍ਰਿੰਟ ਬੜਾ ਪਿਆਰਾ ਹੈ। Ramtex Brand ਦੇ ਸੂਟ ਬਹੁਤ ਸੋਹਣਾ, ਥੋੜੇ ਵੱਡੇ ਪ੍ਰਿੰਟ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਵੀ, ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਇਹ ਸਾਰਾ ਵਰਕ ਹੈ ਜੀ। ਘੇਰੇ ਤੇ ਵੀ ਦੇਖ ਸਕਦੇ ਹੋ, ਸੇਮ ਥ੍ਰੈਡ ਦੇ ਨਾਲ ਵਰਕ ਹੈ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। 3-3 ਮੀਟਰਸ ਦੀਆਂ ਬਾਟਮ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨਾ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਹੈਗਾ ਇਸ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਸ ਤੇ ਕਾਰਨਰਸ ਰੈਡੀ ਕੀਤੇ ਹੋਏ ਆ ਟੇਢੇ ਜਿਵੇਂ ਕਾਰਨਰਸ। ਇਹ ਸਾਰਾ ਵਰਕ ਹੈ ਜੀ, ਇਹ ਪੈਚ ਵਰਕ ਹੋਇਆ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਵਾਲੇ ਫਲਾਵਰ ਬਣੇ ਹੋਏ ਆ ਲੇਸਿਸ ਦੇ ਨਾਲ, ਇਹ ਐਡ ਕਰਕੇ ਡਿਜ਼ਾਈਨਿੰਗ, ਇਹ ਸਾਰਾ ਪੈਚ ਵਰਕ ਹੋਇਆ। ਇਹ ਦੇਖੋ ਕਿੰਨਾ ਪਿਆਰਾ। ਇਹ ਇੱਕ ਪੱਲਾ ਆ ਗਿਆ, ਇਹ ਦੂਜੇ ਪੱਲੇ ਤੇ ਵੀ ਸੇਮ ਡਿਜ਼ਾਈਨਿੰਗ ਹੈ। ਬਹੁਤ ਪਿਆਰਾ ਪੈਚ ਵਰਕ, ਪ੍ਰੋਪਰ ਫਿਨਿਸ਼ਿੰਗ ਵੀ ਦੁਪੱਟੇ ਦੀ ਹੋਈ ਹੋਈ ਹੈ। ਬਹੁਤ ਸੋਹਣਾ ਸੂਟ ਹੈ ਜੀ, 3500 ਪ੍ਰਾਈਸ ਹੈ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਬੜਾ ਪਿਆਰਾ ਜਿਹਾ ਪਿਆਜੀ ਪਿੰਕ ਕਲਰ ਕਹਿੰਦੇ ਜਿਹੜਾ, ਥੋੜਾ ਕਾਲਸ ਤੇ ਅਲੱਗ ਜਿਹਾ ਹੀ ਕਲਰ ਹੈ। ਸੇਮ ਦੇ ਵਿੱਚ ਡਿਜ਼ਾਈਨਿੰਗ, ਸਾਰਾ ਵਰਕ ਘੇਰੇ ਤੱਕ ਸੇਮ ਥ੍ਰੈਡ ਦੇ ਨਾਲ, ਬਹੁਤ ਸੋਹਣਾ ਵਰਕ ਤੇ ਬੜੀ ਪਿਆਰੀ ਪ੍ਰਿੰਟਿੰਗ ਹੈ। ਤੇ ਇਸ ਦੇ ਨਾਲ ਵੀ ਸੇਮ ਦੁਪੱਟਾ ਰੈਡੀ ਹੋਇਆ, ਬੜੇ ਪਿਆਰੇ ਕਾਰਨਰਸ ਰੈਡੀ ਕੀਤੇ ਹੋਏ ਆ। ਗ੍ਰੇ ਦੇ ਨਾਲ ਇਹ ਸਾਰਾ ਬਹੁਤ ਸੋਹਣਾ ਇਹ ਸਾਰਾ ਪੈਚ ਵਰਕ ਹੋਇਆ। ਸੋਹਣੀ ਡਿਜ਼ਾਈਨਿੰਗ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸਾਰੇ ਲੀਲਨ ਕਾਟਨ ਦੇ ਵਿੱਚ ਹੋਣਗੇ, ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ ਸਾਰੇ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਪਹਿਲਾਂ ਮੈਂ ਤੁਹਾਨੂੰ ਪ੍ਰਿੰਟ ਦੇ ਵਿੱਚ ਦਿਖਾਏ ਆ ਸੂਟ ਸਾਰੇ, ਤੇ ਹੁਣ ਪਲੇਨ ਦੇ ਵਿੱਚ ਹੋਣਗੇ ਪਿਓਰ ਲਿਨਨ ਕਾਟਨ ਦੇ ਵਿੱਚ। ਪੂਰਾ ਆਲ ਓਵਰ ਸੂਟ ਪਿਓਰ ਲਿਨਨ cotton ਦੇ ਵਿੱਚ ਹੈ। ਬਹੁਤ ਪਿਆਰਾ ਥ੍ਰੈਡ ਵਰਕ ਹੋਇਆ ਜੀ ਇਹਦੇ ਤੇ, ਬਹੁਤ ਬਰੀਕੀ ਧਾਗੇ ਦੇ ਨਾਲ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਵਰਕ। ਇਹ ਦੇਖੋ, ਇਹ ਸਾਰਾ ਵਰਕ ਹੈ ਜੀ ਸ਼ਰਟ ਤੇ, ਨੀਚੇ ਘੇਰੇ ਤੱਕ ਬਹੁਤ ਪਿਆਰਾ ਵਰਕ ਹੋਇਆ। ਇਹ ਦੇਖੋ ਕਿੰਨਾ ਸੋਹਣਾ ਬਰੀਕੀ ਸਾਰਾ ਵਰਕ ਹੈ ਜੀ। ਇਹ ਪੂਰਾ ਪਲੇਨ ਸੂਟ ਹੈ ਪਿਓਰ ਲਿਨਨ ਦੇ ਵਿੱਚ, ਰਾਮਟੈਕਸ ਬ੍ਰਾਂਡ ਦਾ, ਪੀਚ ਕਲਰ ਹੈ। ਇਹ ਸਾਰਾ ਵਰਕ ਕੀਤਾ ਹੋਇਆ। ਇਹ ਫਰੰਟ ਸ਼ਰਟ ਤੇ ਆ ਜਾਣਾ ਤੇ ਇਸ ਦੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਸਾਰੇ ਤੇ ਪੇਂਟ ਹੋਇਆ, ਸਾਰੇ ਦੁਪੱਟੇ ਤੇ ਹੈਂਡ ਪੇਂਟ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਸਾਰੇ ਤੇ ਹੈਂਡ ਪੇਂਟ। ਇਹ ਦੇਖੋ, ਬਹੁਤ ਪਿਆਰਾ ਹੈਂਡ ਪੇਂਟ ਤੇ ਸੇਮ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ। ਪੂਰਾ 2.5 ਮੀਟਰ ਦਾ ਦੁਪੱਟਾ, ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ ਵੀ। ਪ੍ਰਾਈਸ ਸੇਮ ਰਹਿਣਾ ਜੀ, 3500 ਪ੍ਰਾਈਸ ਰਹਿਣਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਫਰੋਜ਼ੀ ਕਲਰ, ਸੇਮ ਵਰਕ, ਪੂਰਾ ਆਲ ਓਵਰ ਸੂਟ ਪਿਓਰ ਲਿਨਨ cotton ਦੇ ਵਿੱਚ ਸਾਰਾ ਵਰਕ ਹੈ ਜੀ। ਇਹ ਉੱਪਰ ਤੋਂ ਲੈ ਕੇ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ, ਸਾਰਾ ਵਰਕ ਕੀਤਾ ਹੋਇਆ। ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਸਾਰੇ ਤੇ ਹੈਂਡ ਪੇਂਟ ਹੋਇਆ, ਦੁਪੱਟੇ ਤੇ ਸਾਰੇ ਤੇ ਇਹਦੇ ਬਹੁਤ ਪਿਆਰਾ ਵਰਕ ਹੈ, ਹੈਂਡ ਪੇਂਟ ਹੈ ਸੌਰੀ, ਸਾਰਾ ਪੇਂਟ ਕੀਤਾ ਹੋਇਆ ਤੇ ਸੇਮ ਕਲਰ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ। ਬਹੁਤ ਸੋਹਣਾ ਦੁਪੱਟਾ, 3500 ਪ੍ਰਾਈਸ ਹੈ ਜੀ। ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਰਪਲ ਕਲਰ, ਸੇਮ ਦੇ ਵਿੱਚ ਹੀ ਪਰਪਲ ਕਲਰ ਹੈ।
ਬਹੁਤ ਪਿਆਰੇ ਵਰਕ ਦੇ ਨਾਲ ਪੂਰਾ ਇਹ ਵਰਕ ਕੀਤਾ ਹੋਇਆ ਸਾਰੇ ਸੂਟ ਤੇ। ਹਰੇਕ ਕਲਰ ਆਪਣੀ ਜਗ੍ਹਾ ਬਹੁਤ ਪਿਆਰਾ ਹੈ। ਤੇ ਨਾਲ ਹੈਗਾ ਪਿਓਰ ਮਸਲੀਨ ਦਾ, ਇਹ ਹੈਗਾ ਇਸ ਦੇ ਨਾਲ ਦੁਪੱਟਾ। ਸਾਰੇ ਤੇ ਹੈਂਡ ਪੇਂਟ ਹੋਇਆ ਦੁਪੱਟੇ ਤੇ, ਤੇ ਸੇਮ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ। ਪ੍ਰਾਈਸ ਸੇਮ ਹੈ ਜੀ, 3500 ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਗ੍ਰੇ ਕਲਰ, ਸੇਮ ਦੇ ਵਿੱਚ ਗ੍ਰੇ ਕਲਰ ਹੈ। ਗ੍ਰੇ ਕਲਰ, ਸਾਰਾ ਵਰਕ ਕੀਤਾ ਹੋਇਆ। ਵਰਕ ਵੀ ਬਹੁਤ ਜ਼ਿਆਦਾ ਬਰੀਕੀ, ਬਹੁਤ ਸੋਹਣਾ ਸੰਗਣ ਆਹ ਵਰਕ ਹੈ ਜੀ, ਬਹੁਤ ਸੋਹਣਾ ਬਰੀਕੀ ਧਾਗੇ ਦੇ ਨਾਲ ਅਲੱਗ ਜਿਹੀ ਹੈਗਾ। ਜਿਵੇਂ ਥੋੜੀ ਏਜ ਦੇ ਅਕੋਰਡਿੰਗ, ਜਿਵੇਂ ਮੰਮੀਆਂ ਨੇ ਸੋਚ ਕੇ ਲੈਣਾ ਹੁੰਦਾ ਹੈ ਨਾ, ਦਾਦੀਆਂ ਨੇ, ਮੰਮੀਆਂ ਨੇ, ਥੋੜਾ ਆਪਣਾ 40, 45, 50 ਤੋਂ ਪਲੱਸ ਹੈ, ਉਹਨਾਂ ਨੇ ਲੈਣਾ ਹੁਣ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ ਵਾਲੇ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਜ਼ਿਆਦਾ ਮੋਟਾ ਮੋਟਾ ਕੰਮ ਨਾ ਹੋਵੇ, ਜ਼ਿਆਦਾ ਕਲਰ ਨਾ ਲੱਗੇ ਹੋਣ। ਦੇਖੋ ਨਾ, ਇੱਕ ਨੰਬਰ ਡਾਰਕ ਕਲਰ ਹੀ ਲੱਗਿਆ ਹੋਇਆ ਤੇ ਹਲਕਾ ਜਿਹਾ ਦੂਜਾ ਕਲਰ ਹੈ। ਤੇ ਦੁਪੱਟੇ ਵੀ ਬੜੇ ਸੋਬਰ ਹੈ, ਸੇਮ ਕਲਰ ਦੀ ਲੈਸ ਦੇ ਨਾਲ। ਬਹੁਤ ਪਿਆਰੇ ਦੁਪੱਟੇ ਸਾਰਿਆਂ ਤੇ ਹੈਂਡ ਪੇਂਟ ਤੇ ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ। ਬਹੁਤ ਪਿਆਰੇ ਸੂਟ। 3500 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਰਾਮਟੈਕਸ ਬ੍ਰਾਂਡ ਦੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.